ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਪੰਜ ਨਗੀਨੇ ਦਿਖਾਉਣੇ ਆ ਬਾਈ। ਉਹਨਾਂ ਵਿੱਚੋਂ ਚਾਰ ਤਾਂ ਮੰਨ ਲਓ ਟੀਕਾ ਲੈਣ ਦੇ ਜਮਾ ਕਾਬਲ ਝੋਟੀਆਂ ਆ ਗਈਆਂ ਤੇ ਇੱਕ ਆ ਗਿਆ ਬਾਈ ਕੋਲੇ ਬੂਰੀ ਦਾ ਨਗੀਨਾ ਕੱਟੀ ਦਾ। ਤੇ ਬਾਈ ਕਿੰਨੀ ਕਿੰਨੀ ਉਮਰ ਦੇ ਆ ਗਏ ਬੱਚੇ?
ਇਹ ਬਈ ਡੇਢ ਪੌਣੇ ਦੋ ਸਾਲ ਦੀ ਆ।
ਠੀਕ ਹੈ ਬਾਈ।
ਹਾਂਜੀ ਹਾਂ।
ਤੇ ਜਿਹੜੇ ਬਾਈ ਮੁੱਲ ਰਹਿਣ ਵਾਲਾ ਜਮਾ ਜਾਇਜ਼, ਟੀਕਾ ਲੈਣ ਦੇ ਕਾਬਲ ਜਮਾ।
ਮੁੱਲ ਮੁੱਲ ਹਾਂ,
ਬਾਈ ਇਹਦਾ ਪਹਿਲੇ ਨੰਬਰ ਵਾਲੇ ਬੱਚੇ ਬਾਰੇ ਦੱਸ ਕਿੰਨਾ ਮੁੱਲ ਆ?
ਮੁੱਲ ਇਹਦਾ ਸਤਾਈ ਹਜ਼ਾਰ ਆ ਬਈ, ਜਿਹੜਾ ਲੈਣ ਦੇਣਾ।
ਲੈ ਬਾਈ ਸਤਾਈ ਹਜ਼ਾਰ ਰੁਪਏ ਪਲੀ ਪਲਾਈ ਮਿਲ ਜਾਣੀ ਤੁਹਾਨੂੰ ਕਿ ਨਹੀਂ ਬਾਈ?
ਹਾਂ ਹਾਂਜੀ ਹਾਂ।
ਤੇ ਅੱਗੇ ਬਾਈ ਦੋ ਨੰਬਰ ਬੱਚਾ
ਦੋ ਨੰਬਰ ਬਈ ਇਹਦਾ ਅਠੱਤੀ ਹਜ਼ਾਰ ਆ।
ਅਠੱਤੀ ਹਜ਼ਾਰ ਰੁਪਇਆ।
ਹਾਂ, ਇਹ ਨੀਲੀ ਚ ਪੈਂਦੀ ਆ ਥੋੜੀ ਥੋੜੀ। ਝੋਟੀ ਦਿਖਾਓ ਪਿੱਛੇ ਹੋ ਕੇ, ਦਿਖਾਓ ਕਿੰਨੀ ਗੋਲ ਪਈ ਆ।
ਕਿਆ ਬਾਤ, ਪਿੱਛੇ ਤੋਂ ਕੁਆਲਿਟੀ ਚੈੱਕ ਕਰੋ, ਚਾਰ ਥਣ, ਕੋਈ ਫੋੜ ਸੰਗ ਨਹੀਂ, ਕੱਲੀ ਕੱਲੀ ਦੇ ਥਣ ਨਾ ਚਾਰ ਹੀ ਲੱਗੇ ਹੋਏ ਬਾਈ, ਐ ਨਾ ਮੰਨਿਓ ਵੀ ਕੋਈ ਫੋੜ ਸੰਗ ਆ। ਦੰਦੋਂ ਬਾਈ ਖੀਰੀਆਂ ਹਨਾ, ਦੰਦੋਂ ਤੁਹਾਨੂੰ ਖੀਰੀਆਂ ਮਿਲਣਗੀਆਂ, ਬੱਚਿਆਂ ਦੀ ਕੁਆਲਿਟੀ ਚੈੱਕ ਕਰੋ ਬਾਈ।
ਦੰਦੋ ਖੀਰੀਆਂ ਖੀਰੀਆਂ ਬਈ, ਚੱਲ ਪੁੱਤ ਦੇਖੋ।
ਤੇ ਅੱਗੇ ਬਾਈ ਤਿੰਨ ਨੰਬਰ, ਇਹਦਾ ਮੁੱਲ ਕੀ ਆ?
ਤਿੰਨ ਇਹਦਾ ਬੱਤੀ ਹਜ਼ਾਰ ਆ ਬਈ।
ਦੋ ਦੋ ਦਾ ਉਹਦਾ ਠੀਕ ਆ,
ਹਾਂ, ਉਹਦਾ ਅਠੱਤੀ ਆ ਦੋ ਨੰਬਰ ਦਾ, ਇਹਦਾ ਤਿੰਨ ਨੰਬਰ ਦਾ ਬੱਤੀ ਹਜ਼ਾਰ।
ਬੱਤੀ ਹਜ਼ਾਰ ਰੁਪਏ ਦੀ ਇਹ ਦੇ ਦੇਣੀ ਆ ਬਾਈ, ਅਠੱਤੀ ਦੀ ਇਹ ਦੇਣੀ ਆ।
ਹਾਂ, ਦਿਖਾਓ ਝੋਟੀ, ਇਹ ਵੀ ਕਿਆ ਬਾਤ ਹੀ ਆ,
ਸਿੰਗਾਂ ਦੇ ਸਾਈਜ਼ ਚੰਗੇ ਆ ਬਾਈ, ਕੁਆਲਟੀਆਂ ਇੱਕ ਨੰਬਰ ਆ ਗਿਆ। ਸਾਊ ਸੀਲ ਦੇਖੋ, ਪੂਛ ਚੱਕ ਕੇ ਖੜਦੀਆਂ ਕਰਮ ਵਾਲੀਆਂ।
ਬਾਹਲੀ ਚੰਗੀਆਂ ਆ ਬਈ।
ਬਾਈ ਕਹਿੰਦਾ ਜੋੜਾ ਲਊਗਾ ਤਾਂ ਆਪਾਂ ਛੋਟ ਛੱਪਾ ਕਰ ਦਿਆਂਗੇ, ਵਧੀਆ ਕਰ ਦਿਆਂਗੇ। ਤੇ ਮੁੱਲ ਅੱਜ ਬਾਈ ਨੇ ਰੱਖਿਆ ਜਮਾ ਖਿੱਚਵੇਂ। ਤੇ ਅੱਗੇ ਇਧਰੋਂ ਆਇਆ ਬਾਈ ਚਾਰ ਨੰਬਰ ਤੇ ਕੱਟੀ ਆ ਗਈ
ਇਹ ਚਾਰ ਨੰਬਰ ਆ ਬਈ, ਨੀਲੀ ਬੂਰੀ ਚ ਪੈਂਦੀ ਆ, ਬਹੁਤ ਚੰਗੀ ਮੱਝ ਦੀ ਕੱਟੀ ਆ।
ਨੀਲੀ ਤੇ ਬੂਰੀ ਚ ਪੈ ਜਾਂਦੀ ਆ ਬਾਈ, ਚਾਰ ਥਣ, ਕੋਈ ਫੋੜ ਸੰਗ ਨਹੀਂ, ਪਲੀ ਸਮੇਂ ਚੰਗੀ ਕੁਆਲਿਟੀ ਕੱਟੀ ਦੀ ਇੱਕ ਨੰਬਰ ਆ ਗਈ।
ਹਾਂ
ਤੇ ਜਿਹੜਾ ਬਾਈ ਨੇ ਇਹਦਾ ਮੁੱਲ ਰੱਖਿਆ ਇਹਦਾ ਵੀ ਜਮਾ ਦੇਣ ਲੈਣ ਪੱਚੀ ਹਜ਼ਾਰ, ਪੱਚੀ ਹਜ਼ਾਰ ਰੁਪਏ ਬਾਈ ਕਹਿੰਦੇ ਮੁੱਲ ਆ।
ਹਾਂ, ਪੱਚੀ ਹਜ਼ਾਰ ਆ ਬਈ, ਪੱਚੀ ਹਜ਼ਾਰ।
ਬਾਕੀ ਆ ਗਿਆ ਤਾਂ ਥੋੜਾ ਘਣਾ ਮਾਨਤਾਨ ਬਾਈ ਜ਼ਰੂਰ ਹੋ ਜਾਊਗਾ।
ਹਾਂ
ਪਿੰਡ ਹੈਗਾ ਵੀਰ ਦਾ ਰਣ ਸਿੰਘ ਵਾਲਾ ਹਨਾ ਬਾਈ, ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ?
ਹਾਂਜੀ ਹਾਂਜੀ ਜੀ। ਫਰੀਦਕੋਟ ਆਈ, ਤਹਿਸੀਲ ਜੈਤੋ ਆਈ।
ਜ਼ਿਲ੍ਹਾ ਫਰੀਦਕੋਟ, ਤਹਿਸੀਲ ਤਹਿਸੀਲ ਜੈਤੋ। ਨੇੜੇ ਨੇੜੇ ਪਿੰਡ ਬਈ ਕਿਹੜੇ ਰਹਿੰਦੇ?
ਨੇੜੇ ਬਰਗਾੜੀ ਬਈ, ਜੈਤੋ ਵੀ ਨੇੜੇ ਆ, ਬਰਗਾੜੀ ਵੀ ਨੇੜੇ ਆ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਹਾਂ, ਕੰਟੈਕਟ ਨੰਬਰ ਅਠਾਨਵੇਂ ਇੱਕ ਇਕਿਆਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ। ਬਾਈ ਜਿਹੜੀ ਇਹ ਝੋਟੀ ਦੇਖ ਰਿਹਾ ਪੰਜ ਨੰਬਰ, ਕਿੰਨੀ ਉਮਰ ਦੀ ਆ ਗਈ?
ਇਹ ਬਈ ਸਵਾ ਦੋ ਸਾਲ ਦੀ ਆ।
ਸਵਾ ਦੋ ਸਾਲ ਦੀ ਉਮਰ, ਕੁਆਲਿਟੀ ਚੈੱਕ ਕਰੋ, ਸਿੰਗਾਂ ਦਾ ਤਾਂ ਮੈਂ ਕਹਿੰਦਾ ਜਮਾਂ ਨਾਲੋਂ ਬਦਲ ਹੂੰ ਉਂਗਲ ਵੀ ਨਹੀਂ ਲੰਘਣੀ।
ਹਾਂ ਹਾਂ, ਮੈਂ ਉਂਗਲ ਵੀ ਨਹੀਂ ਲੰਘਦੀ ਬਈ। ਫੇਸ ਬੂਸ ਬਹੁਤ ਚੰਗਾ, ਗੋਲ ਆ ਬਾਕੀ ਕੱਟੀ, ਜੈਡ ਬਲੈਕ ਆ ਸਾਰੀ।
ਸਹੀ ਗੱਲ ਆ, ਚਾਰ ਥਣ ਜੈਡ ਬਲੈਕ, ਸਹੀ ਗੱਲ ਆ, ਚਾਰ ਥਣ ਪੂਰੀ ਵਿੱਥੀ ਦੇ ਥਣ ਲੱਗੇ, ਕੁਆਲਿਟੀ ਕੱਟੀ ਦੀ ਆ ਗਈ ਇੱਕ ਨੰਬਰ।
ਹਾਂ,
ਫੇਸ ਵਗੈਰਾ ਚੈੱਕ ਕਰੋ, ਬੜਾ ਚੰਗਾ ਆ ਗਿਆ। ਤੇ ਜਿਹੜਾ ਇਹਦਾ ਮੁੱਲ ਆ ਨਾ ਬਾਈ, ਤੁਹਾਡੇ ਹਿਸਾਬ ਨਾਲ ਲੱਗਦਾ ਹੋਊਗਾ ਪੰਜਾਹ ਹੋਊਗਾ, ਪਚਵੰਜਾ ਰੱਖਿਆ ਹੋਊ ਬਾਈ ਨੇ, ਕੋਈ ਨਾ ਪਚਵੰਜਾ ਨਾ ਪੰਜਾਹ, ਬਿਆਲੀ ਹਜ਼ਾਰ ਰੁਪਏ ਦੀ ਮਿਲ ਜਾਣਾ।
ਬਹੁਤ ਚੰਗੇ ਆ। ਦਿਖਾ ਦਿਓ ਥਣ ਥੁਣ ਦਿਖਾ ਦਿਓ। ਬਿਆਲੀ ਹਜ਼ਾਰ ਦੀ, ਬਿਆਲੀ ਹਜ਼ਾਰ ਦੀ।
ਹਾਂ ਨਾ ਸਹੀ ਗੱਲ ਆ ਬਾਈ।